ਵੀਡੀਓ ਦੇਖ ਕੇ ਤੁਹਾਨੂੰ ਬਹੁਤ ਹੈਰਾਨੀ ਹੋਏਗੀ। ਦਰਅਸਲ ਇਹ ਮਾਮਲਾ ਪੰਜਾਬ ਦਾ ਹੀ ਹੈ, ਪੰਜਾਬ ਦੇ ਫਿਲੌਰ ਦਾ ਹੈ, ਜਿੱਥੇ ਚਾਰ ਦਿਨਾਂ ਦੇ ਪੁੱਤ ਤੇ ਆਪਣੀ ਘਰਵਾਲੀ ਨੂੰ ਇਸ ਕਲਯੁਗੀ ਪਿਓ ਨੇ ਠੰਡੀ ਕੜਾਕੇਦਾਰ ਠੰਡ ਦੇ ਵਿੱਚ ਬਾਹਰ ਕੱਢ ਦਿੱਤਾ ਤੇ ਉਸ ਚਾਰ ਦਿਨਾਂ ਦਾ ਮਾਸੂਮ ਐਡਾ ਠੰਡ ਨੂੰ ਨਾ ਝੱਲਦਾ ਹੋਇਆ ਇਸ ਦੁਨੀਆ ਨੂੰ ਅਲਵਿਦਾ ਕਹਿ ਗਿਆ। ਜਣੇਪੇ ਨੂੰ ਅਜੇ ਚਾਰ ਦਿਨ ਹੋਏ ਸੀ ਤੇ ਘਰ ਵਾਲੀ ਨੇ ਨਾਲ ਲੜਾਈ ਹੋ ਗਈ ਤੇ ਉਸ ਤੋਂ ਬਾਅਦ ਆਪਣੀ ਘਰ ਵਾਲੀ ਨੂੰ ਅੱਧੀ ਰਾਤ ਨੂੰ ਬਾਹਰ ਕੱਢ ਦਿੱਤਾ ਔਰ ਇੱਕ ਮਾਮੂਲੀ ਜਿਹਾ ਕੰਬਲ ਘਰ ਵਾਲੀ ਨੇ ਲੈ ਕੇ ਆਪਣੇ ਉੱਤੇ ਰੱਖਿਆ ਔਰ ਕਿਉਂਕਿ ਇੰਨਾ ਚੱਲ ਫਿਰ ਨਹੀਂ ਸੀ ਸਕਦੀ ਤੇ ਮਾਸੂਮ ਨੂੰ ਲਪੇਟ ਕੇ ਆਪਣੇ ਘਰ ਦੇ ਬਾਹਰ ਗੇਟ ਤੇ ਬੈਠ ਗਈ। ਆਪਣੇ ਘਰਦਿਆਂ ਨੂੰ ਜਦੋਂ ਫੋਨ ਕੀਤਾ ਤੇ ਘਰ ਦੇ ਵਾਪਸ ਆਉ- ਆਉਂਦੇ ਨੇ ਲੈਣ ਉਸ ਨੂੰ, ਉਦੋਂ ਤੱਕ ਬਹੁਤ ਦੇਰ ਹੋ ਚੁੱਕੀ ਆ। ਫਿਲੌਰ ਦੇ ਹਸਪਤਾਲ ਦੇ ਵਿੱਚ ਉਹ ਲੈ ਕੇ ਜਾਂਦੇ ਆ ਵੀ ਬੱਚੇ ਨੂੰ ਚੈੱਕ ਕਰ ਲਓ ਕਿ ਬੱਚੇ ਨੂੰ ਕੁਝ ਹੋ ਨਾ ਗਿਆ ਹੋਵੇ। ਫਿਲੌਰ ਦਾ ਸਰਕਾਰੀ ਹਸਪਤਾਲ ਵਾਲਾ ਜਿਹੜਾ ਸੀ, ਉਹਨੇ ਚੈੱਕ ਕੀਤਾ ਤੇ ਉਸ ਤੋਂ ਬਾਅਦ ਦੇਖਿਆ ਕਿ ਬੱਚਾ ਬਿਲਕੁਲ ਠੀਕ ਹੈ, ਪਰ ਫਿਰ ਬੱਚਾ ਜਿਹੜਾ ਆ, ਅਚਾਨਕ ਉਸ ਨੂੰ ਨਮੂਨੀਆ ਹੁੰਦਾ ਹੈ, ਬੁਖਾਰ ਤੇਜ਼ ਹੋ ਜਾਂਦਾ ਹੈ ਤੇ ਇਸ ਦੁਨੀਆ ਨੂੰ ਅਲਵਿਦਾ ਕਹਿ ਜਾਂਦਾ ਹੈ। ਇੱਕ ਛੋਟੀ ਜਿਹੀ ਲੜਾਈ ਦੇ ਪਿੱਛੇ ਜਿਹੜੀ ਖੁਸ਼ੀ ਉਹਨਾਂ ਨੂੰ ਮਿਲੀ ਸੀ ਚਾਰ ਦਿਨ ਪਹਿਲਾਂ, ਉਸ ਖੁਸ਼ੀ ਨੂੰ ਹੱਥੋਂ ਗਵਾ ਲਿਆ। ਲੋਕਾਂ ਦੇ ਖੂਨ ਜਿਹੜੇ ਨੇ ਉਹ ਪਤਲੇ ਹੋ ਗਏ ਨੇ, ਸ਼ਾਇਦ ਪਾਣੀ ਹੋ ਗਏ ਨੇ। ਜਲੰਧਰ ਦੇ ਫਿਰੋ- ਫ- ਫਿਲੌਰ ਦੀ ਘਰੇਲੂ ਝਗੜੇ ਦੀ ਇਹ ਕਹਾਣੀ ਹੈ, ਜਿੱਥੇ ਦੀ ਤਸਵੀਰ ਇਹ ਹੁਣ ਲਗਾਤਾਰ ਵਾਇਰਲ ਹੋਣੀ ਸ਼ੁਰੂ ਹੋ ਗਈ ਹੈ। ਹਾਲਾਂਕਿ ਜੇ ਗੱਲ ਕੀਤੀ ਜਾਵੇ ਇਸ ਘਰ ਵਾਲਾ ਘਰ ਵਾਲੀ ਦੀ, ਸ਼ਾਇਦ ਲੜਾਈ ਤੋਂ ਬਾਅਦ ਇਹਨਾਂ 'ਚ ਸੁਲ੍ਹਾ ਵੀ ਹੋ ਜਾਵੇ, ਪਰ ਜਿਹੜਾ ਮਾਸੂਮ ਇਸ ਦੁਨੀਆ ਨੂੰ ਅਲਵਿਦਾ ਕਹਿ ਗਿਆ, ਉਸ ਨੂੰ ਸ਼ਾਇਦ ਇਹ ਦੁਬਾਰਾ ਨਹੀਂ ਪਾ ਸਕਦੇ। ਇੱਕ ਛੋਟੀ ਜਿਹੀ ਗੱਲ ਪਿੱਛੇ ਆਪਣੇ ਘਰ ਦੇ ਵਿੱਚ ਆਈ ਹੋਈ ਖੁਸ਼ੀ, ਸ਼ਾਇਦ ਲੋਕ ਇਸ ਨਾਲ ਖੁਸ਼ੀਆਂ ਨੂੰ ਤਰਸਦੇ ਨੇ। ਜਿਨ੍ਹਾਂ ਦੇ ਘਰੇ ਕੁੜੀ ਤੱਕ ਜਾਂ ਕੋਈ ਹੋਰ ਬੱਚਾ ਨਹੀਂ ਹੁੰਦਾ, ਉਹਨਾਂ ਤੋਂ ਪੁੱਛ ਕੇ ਦੇਖੋ ਕਿ ਔਲਾਦ ਦਾ ਮੁੱਲ ਕੀ ਹੈ। ਇਹਨਾਂ ਨੂੰ ਔਲਾਦ ਮਿਲਦੀ ਹੈ, ਚਾਰ ਦਿਨਾਂ ਬਾਅਦ ਲੜਾਈ ਹੋ ਜਾਂਦੀ ਹੈ ਤੇ ਆਪਣੀ ਘਰ ਵਾਲੀ ਨੂੰ ਉਸ ਜਣੇਪੇ ਵਾਲੀਆਂ ਅ, ਹਾਲਾਤਾਂ ਦੇ ਵਿੱਚ ਹੀ ਬਾਹਰ ਕੱਢ ਦਿੰਦਾ। ਜਦੋਂ ਤੱਕ ਘਰ ਵਾਲੀ ਆਪਣੇ ਪਰਿਵਾਰ ਨੂੰ ਪਿੱਛੇ ਕੋ- ਫੋਨ ਕਰਦੀ ਹੈ, ਰਾਬਤਾ ਕਰਦੀ ਹੈ, ਤਾਂ ਉਦੋਂ ਤੱਕ ਬਹੁਤ ਦੇਰ ਹੋ ਜਾਂਦੀ ਹੈ। ਬੱਚੇ ਨੂੰ ਨਿਮੋਨੀਆ ਹੋ ਕੇ ਉਸ ਨੂੰ ਬੁਖਾਰ ਹੋ ਜਾਂਦਾ ਹੈ, ਜਿਸ ਕਰਕੇ ਉਸ ਬੱਚੇ ਦੀ ਮੌਤ ਹੋ ਜਾਂਦੀ ਹੈ। ਪਤਾ ਨਹੀਂ, ਸ਼ਾਇਦ ਕਲਯੁਗ ਬਾਰੇ ਗੱਲਾਂ ਲੋਕ ਕਰਦੇ ਨੇ ਤੇ ਕਲਯੁਗ ਇਹੀ ਹੈ। ਇੱਕ ਥਾਂ ਦੇ ਉੱਤੇ ਤਾਂ ਅਸੀਂ ਦੇਖਦੇ ਹਾਂ ਕਿ ਲੋਕੀ ਗੁਰਦੁਆਰੇ, ਮੰਦਿਰ, ਮਸੀਤਾਂ ਦੇ ਵਿੱਚ ਬੱਚਿਆਂ ਦੀਆਂ ਆਸਾਂ ਲੈਣ ਲਈ ਜਾਂਦੇ ਨੇ, ਬੱਚੇ ਮੰਗਣ ਲਈ ਜਾਂਦੇ ਨੇ ਤੇ ਜਿਨ੍ਹਾਂ ਨੂੰ ਮਿਲਦੇ ਨੇ, ਸ਼ਾਇਦ ਉਹ ਆਪਣੇ ਬੱਚਿਆਂ ਦਾ ਇਹ ਹਸ਼ਰ ਕਰਦੇ ਨੇ। ਸੋ ਇਹ ਤਸਵੀਰ ਬੇਹੱਦ ਭਾਵੁਕ ਤਸਵੀਰ ਹੈ, ਜਿੱਥੇ ਚਾਰ ਦਿਨਾਂ ਦਾ ਮਹਿਜ਼ ਮਹਿਜ਼ ਚਾਰ ਦਿਨਾਂ ਦਾ ਪੁੱਤ। ਜੇਕਰ ਕਿਸੇ ਦੇ ਘਰੇ ਖੁਸ਼ੀ ਆਵੇ ਤਾਂ ਚਾਰ ਦਿਨਾਂ ਤੋਂ ਸ਼ਾਇਦ ਉਹ ਖੁਸ਼ੀ ਸੰਭਾਲਣ ਨੂੰ ਹੀ ਲੱਗ ਜਾਂਦੇ ਨੇ, ਪਰ ਇਹ ਪਰਿਵਾਰ ਨੇ ਚਾਰ ਦਿਨਾਂ ਦੇ ਵਿੱਚ ਉਸ ਖੁਸ਼ੀ ਨੂੰ ਅ, ਜਿਹੜਾ ਆ ਆਪਣੇ ਹੱਥੋਂ ਗਵਾ ਲਿਆ। ਸ਼ਾਇਦ ਹੁਣ ਜਿਵੇਂ ਪਹਿਲਾਂ ਵੀ ਕਿਹਾ ਵੀ ਇਹਨਾਂ ਦੇ ਵਿੱਚ ਸੁਲ੍ਹਾ ਵੀ ਹੋ ਜਾਵੇ, ਪਰ ਉਹ ਜੋ ਹੱਥੋਂ ਖੁੰਝ ਗਿਆ, ਉਹ ਦੁਬਾਰਾ ਇਸ ਪਰਿਵਾਰ ਨੂੰ ਵਾਪਸ ਨਹੀਂ ਮਿਲਣਾ।
ਮੇਰਾ ਨਾਮ ਜੀ ਅਜੇ ਹੈਗਾ।
ਹਾਂਜੀ।
ਇਹ ਮੇਰੀ ਭੈਣ ਹੈ ਜੀ।
ਹਾਂਜੀ ਹਾਂਜੀ।
ਤੇ ਆਪਾਂ ਇੱਥੇ ਆਏ ਸੀ ਇਹਦਾ ਟ੍ਰੀਟਮੈਂਟ ਕਰਾਉਣ।
ਕਿੱਥੇ ਆਏ ਸੀ?
ਇੱਥੇ ਹਸਪੀਟਲ 'ਚ, ਸਿਵਲ 'ਚ, ਫਲੋਰ 'ਚ।
ਹਾਂ।
ਹਾਂਜੀ।
ਫਿਰ?
ਫਿਰ ਇੱਥੇ ਡਾਕਟਰ ਨੂੰ ਮੈਂ ਮਿਲਿਆ। ਇੱਥੇ ਡਾਕਟਰ ਕਹਿੰਦੇ ਇੱਥੇ ਇਹਦਾ ਟ੍ਰੀਟਮੈਂਟ ਨਹੀਂ, ਇਹਦਾ ਟ੍ਰੀਟਮੈਂਟ ਹੋਊਗਾ ਨੋਰਮਲ।
ये क्या हुआ है आपकी बहन को?
इसको जी ਮੁੰਡਾ ਹੋਇਆ।
लड़का हुआ था, फिर क्या हुआ?
इसको लड़का हुआ था, फिर इसको वहाँ लेकर गए थे जलंधर।
हाँ जी।
वहाँ से छुट्टी करा दिया उसने।
जी।
डॉक्टर कहते हैं नॉर्मल है, तुम ले जा सकते हो घर पे।
हाँ जी।
ठीक है जी।
ओके।
फिर वहाँ से ले इसके घर वाले ने फिर मंजा बाहर डाल दिया, बच्चे और दोनों ये बाहर पड़े रहे।
हाँ जी। हाँ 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 जी।
ठीक है जी? इसको ठंड लगी बच्चे को, बच्चा गया मौका।
हाँ। हाँ। हाँ।
ठीक है जी।
हाँ, कि, कितने समय का बच्चा था?
चार दिन चार दिन।
चा, चार दिन का था, हाँ।
हाँ जी।
फिर फिलौर में आए आप, क्या बोले आप?
यार ये बोल, ये बोलते हैं, हमारी सिटी में नहीं ਪੈਂਦਾ है, इसका इलाज हम नहीं कर सकते।
फिलौर में ये कहते हमारी सिटी 'ਚ ਨਹੀਂ ਪੈਂਦਾ।
ओके, आपको जवाब दे दिया।
जवाब दे दिया।
आप ऑटो में लेके आए, रिक्शे पे लेके आए आप, पर आपको एक सौ आठ नहीं मिली?
नहीं सर, का कहते वहाँ पे घर पे थी तहाँ करके।
है जी?
घर पे फिर हम इसमें ले आए।
एक सौ आठ में नहीं मिली आपको, है ना?
नहीं।
ओके।